ਪ੍ਰੈਸ ਰਿਲੀਜ਼ ਜਾਰੀ ਕੀਤੀ ਗਈ ਉਹਨਾਂ ਵੱਲੋਂ ਕਿ ਜਿਹੜੀ ਬਿਨਾਂ ਨਾਂ ਲਏ ਤੋਂ ਚੀਨ ਦਾ, ਕਿ ਜਿੱਥੇ ਬਹੁਤ ਜ਼ਿਆਦਾ ਤੇਜ਼ੀ ਨਾਲ ਪ੍ਰੋਡਕਸ਼ਨ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਐਕਸੈਸਿਵ ਇਨਵੈਂਟਰੀ ਦੁਨੀਆ ਦੀ ਮਾਰਕੀਟ ਦੇ ਵਿੱਚ ਉਹ ਜ਼ਿਆਦਾ ਮਾਤਰਾ 'ਚ ਜਿਹੜੀ ਪ੍ਰੋਡਕਸ਼ਨ ਕਰਕੇ ਉਹ ਸੁੱਟ ਰਹੇ ਆ, ਤਾਂ ਕਿ ਮੁਕਾਬਲੇ ਦੇ ਵਿੱਚ ਜਿਹੜੀਆਂ ਸਾਡੀਆਂ ਜਿਹੜੇ ਦੇਸ਼ ਹੈਗੇ ਆ, ਉਹ ਉਹਨੇ ਮੁਕਾਬਲੇ ਚ ਉਨੀ ਤਰੀਕੇ ਨਾਲ ਉਹ ਪ੍ਰੋਡਕਸ਼ਨ ਨਹੀਂ ਕਰ ਸਕਦੇ। ਇਸ ਕਰਕੇ ਇਹਨੂੰ ਟੋਟਲ ਜਿਹੜਾ ਕਿਹਾ ਜਾ ਕਿਹਾ ਜਾ ਰਿਹਾ ਇਸ ਕੰਮ ਨੂੰ ਕਿ non market policies and practices। ਕਹਿੰਦੇ ਉਹ ਆਪਦੇ ਉੱਥੇ ਉਹਨਾਂ ਨੂੰ ਸਬਸਿਡੀਆਂ ਦੇ ਰਹੇ ਇੰਡਸਟਰੀ ਨੂੰ ਤੇ ਬਹੁਤ ਜ਼ਿਆਦਾ ਪ੍ਰੋਡਕਸ਼ਨ ਕਰ ਰਹੇ ਆ ਤੇ ਲੈਵਲ ਪਲੇਇੰਗ ਵਾਲੀ ਗੱਲ ਇੱਥੇ ਨਹੀਂ ਰਹਿ ਰਹੀ। ਸੋ ਬੜਾ ਹਾਰਮ ਹੋ ਰਿਹਾ ਸਾਨੂੰ। ਇਹਨੂੰ ਅਹ ਇਹਨੂੰ ਐਡਰੈਸ ਕਰਨ ਦੀ, ਇਹਨੂੰ ਠੀਕ ਕਰਨ ਦੀ ਲੋੜ ਹੈ। ਇਹਦੇ ਚ ਮੇਨਲੀ ਇਹੀ ਗੱਲ ਆਈ ਹੈ ਤੇ ਅਹ, ਉਹਨਾਂ ਨੇ ਨਾਮ ਭਾਵੇਂ ਨਹੀਂ ਲਿਆ ਚੀਨ ਦਾ, ਪਰ ਜਿਹੜੇ ਯੂਐਸ ਦੇ ਟ੍ਰੈਜਰੀ ਸੈਕਟਰੀ ਹੈਗੇ ਸਕਾਟ ਬੈਸੈਂਟ, ਉਹਨਾਂ ਨੇ ਵੀ ਪਿਛਲੇ ਹਫ਼ਤੇ ਦੇ ਵਿੱਚ ਬਹੁਤ ਅਹ, ਖੁੱਲ੍ਹ ਕੇ ਕਿਹਾ ਕਿ ਜਿਹੜੇ ਇਕਨੋਮਿਕ ਮਾਡਲ ਹੈ ਉਹ exporting its way out of its economic troubles, ਵੀ ਉਹ ਕੱਲਾ ਚੀਨ ਨੂੰ ਵੀ ਹਾ- ਨੁਕਸਾਨ ਨਹੀਂ ਹੋ ਰਿਹਾ, ਬਲਕਿ ਸਾਰੀ ਦੁਨੀਆ ਨੂੰ ਇਸ ਗੱਲ ਦਾ ਨੁਕਸਾਨ ਹੋ ਰਿਹਾ। ਸੋ ਇਸ ਤੋਂ ਬਿਨਾਂ ਜਿਹੜੇ ਟਰੰਪ ਟੈਰਿਫ ਦੀ ਗੱਲ ਉੱਥੇ ਕਰਨ ਵਾਲੀ ਸੀ, ਪਰ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ। ਸਭ ਇਸ ਗੱਲੋਂ ਡਰਦੇ ਸੀ ਵੀ ਕਿਤੇ ਜਿਹੜੇ ਸਾਡੇ ਯੂਐਸ ਦੇ ਸੈਕਟਰੀ ਹੈਗੇ ਆ ਟ੍ਰੈਜਰੀ ਦੇ ਸਕਾਟ ਬੈਸੈਂਟ, ਉਹ ਨਾਰਾਜ਼ ਨਾ ਹੋ ਜਾਣ।